ਦੂਸਰੀ ਗੱਲ, ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਸੇਫ ਰਹੇਗੀ। ਅਸੀਂ ਕੋਈ ਵੀ ਤੁਹਾਡੇ ਕੋਲ ਲੌਕ ਨਹੀਂ ਪੁੱਛਾਂਗੇ। ਅਸੀਂ ਇਹਨਾਂ ਦਾ ਬੁਟੀਕ ਦਾ ਕੰਮ ਆ, ਇਹਨਾਂ ਦੀ ਸ਼ਾਪ ਜਿਹੜੀ ਆ ਉਹ ਹੈਗੀ ਆ ਸ਼ਾਈਨਾ। ਤੇ ਇਹਨਾਂ ਨੇ ਕਿਹਾ ਸੀਗਾ ਵੀ ਮੈਨੂੰ ਹੈ ਨਾ ਫੋਨ ਜਿਹੜਾ ਦੇਣਾ ਆ ਉਹ ਪੂਰਾ ਸੁਕਾ ਕੇ ਦੇਣਾ, ਕੋਈ ਰਬੜਾਂ ਰੁਬੜਾਂ ਇੱਦਾਂ ਹੀ ਪਾ ਕੇ ਨਹੀਂ ਦੇਣਾ। ਤੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਅਸੀਂ ਸੁਕਾ ਕੇ ਦੇਵਾਂਗੇ ਤੇ ਗਲਾਸ ਗਾਰਡ ਲਗਾ ਕੇ ਤੇ ਮਤਲਬ ਕਿ ਪੂਰਾ ਕਲੀਨਿੰਗ ਕਰਕੇ ਚੰਗੀ ਤਰ੍ਹਾਂ ਸਫਾਈ ਕਰਕੇ ਫੇਰ ਦੇਵਾਂਗੇ। ਤੇ ਸਫਾਈ ਵਗੈਰਾ ਹੋ ਗਈ ਆ, ਤੁਸੀਂ ਦੇਖ ਲਿਆ ਜੋ ਚੰਗੀ ਤਰ੍ਹਾਂ ਸਫਾਈ ਸਫੂਈ ਮਤਲਬ ਕਿ ਅਸੀਂ ਕਰਕੇ ਦੇਈ ਦੀ ਹੈ। ਤੇ ਹੋਰ ਕਿਸੇ ਮੇਰੇ ਵੀਰ ਭੈਣ ਭਰਾ ਨੇ ਮਤਲਬ ਕਿ ਕਿਸੇ ਨੇ ਫੋਨ ਠੀਕ ਕਰਵਾਉਣਾ ਤੇ ਮੇਰੇ ਕੋਲ ਆ ਕੇ ਸੰਪਰਕ ਕਰ ਸਕਦਾ। ਜਿਸ ਤਰ੍ਹਾਂ ਇਹ ਪੁਰਾਣੀ ਗਲੂ ਜਿਹੜੀ ਆਪਾਂ ਉਤਾਰ ਦਿੱਤੀ ਹੈ ਨਾ, ਤੇ ਨਵੀਂ ਗਲੂ ਜਿਹੜੀ ਲੱਗੇਗੀ ਉਹ ਪਕੜ ਪੂਰੀ ਮਜ਼ਬੂਤ ਹੋਊਗੀ। ਤੁਸੀਂ ਫਿਟਿੰਗ ਦੇਖੋ, ਮੈਂ ਤੁਹਾਨੂੰ ਲਾਸਟ ਵਿੱਚ ਹੁਣ ਫਿਟਿੰਗ ਵੀ ਇਹਦੀ ਦਿਖਾਊਂਗਾ। ਤੇ ਫਿਟਿੰਗ ਇਹਦੀ ਮਤਲਬ ਪੂਰਾ ਪ੍ਰੋਪਰ ਤਰੀਕੇ ਨਾਲ ਸਾਫ਼ ਕਰਕੇ, ਮਤਲਬ ਕਿ ਆ ਪਿਛਲੀ ਗਲੂ ਵੀ ਸੁਕਾ ਕੇ ਚੰਗੀ ਤਰ੍ਹਾਂ ਫਿਰ ਫਿਟਿੰਗ ਤੁਹਾਨੂੰ ਦਿਖਾਉਂਦਾ, ਐਂਡ ਤੱਕ ਬਣੇ ਰਹੀਓ। ਫਿਟਿੰਗ ਦਿਖਾਊਂਗਾ, ਬਹੁਤ ਜ਼ਬਰਦਸਤ ਫਿਟਿੰਗ ਆਈ ਹੈ। ਦੂਸਰੀ ਗੱਲ, ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਸੇਫ ਰਹੇਗੀ। ਅਸੀਂ ਕੋਈ ਵੀ ਤੁਹਾਡੇ ਕੋਲ ਲੌਕ ਨਹੀਂ ਪੁੱਛਾਂਗੇ, ਅਸੀਂ ਸਿਰਫ ਐਮਰਜੈਂਸੀ ਚੈੱਕ ਕਰਾਂਗੇ। ਠੀਕ ਹੈ ਜੀ, ਤੁਹਾਡੀ ਜਿਹੜੀ ਪ੍ਰਾਈਵੇਸੀ ਆ ਉਹ ਸੇਫ ਰਹੇਗੀ। ਗਲਾਸ ਗਾਰਡ ਵਧੀਆ ਜੀ। ਜਿੰਨੇ ਵੀ ਗਲਾਸ ਗਾਰਡ ਰੱਖੇ ਸਾਰੇ ਵਧੀਆ ਰੱਖੇ ਹੋਏ। ਕੋਈ ਆਪਣੇ ਕੋਲ ਦੂਸਰਾ ਗਲਾਸ ਗਾਰਡ, ਪਲੇਨ ਗਲਾਸ guard ਨਹੀਂ ਹੋਏਗਾ, ਸਾਰੇ ਵਧੀਆ ਜਿਹੇ ਗਲਾਸ ਗਾਰਡ।
ਸਟਾਰਟ ਕਰ ਦਿਓ। ਲਓ ਜੀ, ਫੋਨ ਹੋ ਗਿਆ ਜੀ ਰੈਡੀ। ਫੋਨ ਹੋ ਗਿਆ ਜੀ ਰੈਡੀ। ਆਹ ਫੋਨ ਮੇਰੀ ਵਾਈਫ ਦੀ ਮਤਲਬ ਕਿ ਸਹੇਲੀ ਹੈ ਤੇ ਉਹਨਾਂ ਦਾ ਫੋਨ ਆ। ਫੋਨ ਦੀ ਫਿਟਿੰਗ ਜਿਹੜੀ ਆ ਬਹੁਤ ਵਧੀਆ ਹੋਈ ਆ। ਸਾਈਡਾਂ ਤੋਂ ਕਾਰਨਰ ਵਗੈਰਾ ਵੀ ਤੁਸੀਂ ਦੇਖ ਸਕਦੇ ਆ ਤੇ ਫਿਟਿੰਗ ਵੀ ਬਹੁਤ ਅੱਛੀ ਹੋਈ ਆ। ਤੇ ਕੈਮਰੇ ਵੀ ਮਤਲਬ ਕਿ ਖਰਾਬ ਸੀਗੇ ਕਿ ਕੈਮਰੇ ਧੁੰਦਲੇ ਸੀਗੇ ਤੇ ਤੁਸੀਂ ਕੈਮਰੇ ਵੀ ਇੱਕ ਵਾਰੀ ਚੈੱਕ ਕਰ ਸਕਦੇ ਆ। ਬੈਟਰੀ ਡਾਊਨ ਆ?
ਬੈਟਰੀ ਬਿਲਕੁਲ ਡੈਡ ਹੈ।
ਆ ਲਓ ਜੀ ਤੁਹਾਡਾ ਫੋਨ।
Thank you ਜੀ।
ਇਹਨਾਂ ਦੀ ਸ਼ਾਪ ਜਿਹੜੀ ਹੈਗੀ ਆ, ਇਹਨਾਂ ਦਾ ਬੁਟੀਕ ਦਾ ਕੰਮ ਆ। ਇਹਨਾਂ ਦੀ ਸ਼ਾਪ ਜਿਹੜੀ ਆ ਉਹ ਹੈਗੀ ਆ ਸ਼ਾਈਨਾ, ਆਪਣੇ ਰਾਮਲੀਲਾ ਗਰਾਊਂਡ Urmar, ਸ਼ਿੰਗਾਰ ਬਿਊਟੀ ਪਾਰਲਰ ਦੀ ਬਸ ਸਿੱਧਾ ਹੀ ਮਤਲਬ ਕਿ ਚੱਲਦੇ ਆ, ਲਾਸਟ ਵਿੱਚ ਇਹਨਾਂ ਦੀ ਦੁਕਾਨ ਆ। ਇਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਮੈਂ ਲਗਾ ਦੂੰਗਾ ਤੇ ਤੁਸੀਂ ਕੋਈ ਵੀ ਸੂਟ ਸਵਾਉਣਾ ਹੋਵੇ, ਕਿੱਦਾਂ ਹਰ ਇੱਕ ਤਰ੍ਹਾਂ ਦਾ ਸੂਟ ਹੋਵੇ, ਤੁਸੀਂ ਕੰਟੈਕਟ ਕਰ ਸਕਦੇ ਆ। ਤੇ ਇਦਾਂ ਹੀ ਸਾਡੇ ਨਾਲ, ਜਿੱਦਾਂ ਇਹ ਸਾਡੇ ਨਾਲ ਜੁੜੇ ਪਏ ਆ, ਅਸੀਂ ਵੀ ਕਹਿੰਦੇ ਵੀ ਇਹਨਾਂ ਨਾਲ ਵੀ ਹੋਰ ਲੋਕੀ ਜੁੜਨ, ਤੁਸੀਂ ਵੀ ਜੁੜੋ।
ਤੁਹਾਡੇ ਕਸਟਮਰ ਸਾਡੇ ਨਾਲ ਵੀ ਜੁੜਨ।
ਸਾਡੇ ਨਾਲ ਵੀ ਜੁੜਨ।
ਤੁਹਾਡੇ ਜੋ ਫੋਲੋਅਰ ਆ, ਉਹ ਸਾਡੇ ਨਾਲ ਵੀ ਜੁੜਨ।
ਚਲੋ ਠੀਕ ਹੈ ਜੀ, ਦੇਖਣ ਲਈ ਧੰਨਵਾਦ।
ਜਿੱਦਾਂ ਦਾ ਮਰਜ਼ੀ ਸੂਟ ਸਲਵਾਓ, ਜਿੱਦਾਂ ਦਾ ਮਰਜ਼ੀ ਡਿਜ਼ਾਈਨਰ ਪੀਸ ਬਣਵਾਓ, ਅਸੀਂ ਰੈਡੀ ਕਰਕੇ ਦਿਆਂਗੇ।
ਹਾਂਜੀ, ਹਾਂਜੀ।
ਸਾਡਾ ਨੰਬਰ ਤੁਹਾਨੂੰ ਭਾਜੀ ਆਪਣੇ ਸਕਰੀਨ ਤੇ ਦੇ ਦੇਣਗੇ।
ਸਕਰੀਨ ਤੇ ਦੇ ਦਾਂਗੇ, ਹਾਂਜੀ, ਲਗਾ ਦਾਂਗੇ, ਕੋਈ ਗੱਲ ਨਹੀਂ। ਤੁਸੀਂ ਜਿਹੜਾ ਸੂਟ ਸਵਾਉਣਾ ਹੋਵੇ, ਕੰਟੈਕਟ ਕਰ ਲਿਓ ਤੁਸੀਂ।
ਹਾਂਜੀ, ਓਕੇ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ,